ਜੇ ਸਰਕਾਰ ਤਸ਼ੱਦਦ ਕਰੂਗੀ ਤੇ ਦਰਿਆ ਦੇ ਵਿੱਚ ਛਾਲਾਂ ਮਾਰਾਂਗੇ, ਕੋਈ ਜ਼ਮੀਨਾਂ ਰੁੜ ਗਈਆਂ ਨੇ, ਜ਼ਮੀਨ ਮਾਂ ਹੁੰਦੀ ਹੈ ਕਿਸਾਨ ਦੀ, ਮਾਂ ਰੁੜ ਗਈ ਤਾਂ ਮਗਰ ਅਸੀਂ ਤੁਰੇ ਜਾਵਾਂਗੇ।
ਹੁਣ ਪੈਲੀਆਂ ਪੱਧਰ ਹੋ ਗਈਆਂ ਤੁਹਾਡੀਆਂ?
ਪੈਲੀਆਂ ਪੱਧਰ ਕਾਹਦੀਆਂ, ਰੇਤਾ ਵਿੱਚ ਹੋਈ ਆ, ਪੈਲੀਆਂ ਬੀਜੀਆਂ ਨੇ। ਉਹ ਸਾਡੀ ਜਿਹੜੀ ਜ਼ਮੀਨ ਆ ਥੱਲੇ ਦਰਿਆ ਦੇ ਥੋੜੀ ਬਰਾਬਰ ਦੇ ਥਾਂ ਹੈ। ਇਹ ਜਦੋਂ ਉੱਥੇ ਕਣਕ ਬੀਜੀ ਹੁੰਦੀ ਹੈ ਨਾ, ਤੇ ਕਈ ਵਾਰ ਨਹਿਰ ਦਾ ਬਹਾਨਾ ਬਣਾ ਦਿੰਦੇ ਆ ਵੀ ਫਲਾਣੀ ਨਹਿਰ ਜਿਹੜੀ ਆ ਉੱਥੋਂ ਨੂੰ ਤੇੜਾਂ ਆ ਗਈਆਂ, ਉਹਦੀ ਮੁਰੰਮਤੀ ਕਰਨੀ ਆ ਤੇ ਨਹਿਰ ਬੰਦੀ ਕਰਕੇ ਪਾਣੀ ਗਾਂਹ ਛੱਡ ਦੇਣਾ। ਉਹ ਕਣਕਾਂ ਪੱਕੀਆਂ ਜਿਹੜੀਆਂ ਨੇ ਉਹ ਸਾਡੀਆਂ ਰੁੜ ਜਾਂਦੀਆਂ ਨੇ। ਤੇ ਕੋਈ ਦਰਿਆ ਦੀ ਸਫਾਈ ਨਹੀਂ ਅਜੇ ਤੱਕ। ਕਿੰਨੇ ਸੌ 47 ਤੋਂ ਲੈ ਕੇ ਅਜੇ ਤੱਕ ਦਰਿਆ ਦੇ ਵਿੱਚ ਟੱਪਾ ਨਹੀਂ ਕਿਤੇ ਨਾ ਸਫਾਈ ਦਾ ਕੀਤਾ।
ਇੱਕ ਮਾਨ ਸਰਕਾਰ ਨੇ ਐਲਾਨ ਕੀਤਾ ਸੀ, ਜਿਹਦਾ ਖੇਤ ਉਹਦੀ ਰੇਤ, ਉਹਦਾ ਕੋਈ ਫਾਇਦਾ ਹੋਇਆ ਨਜ਼ਰ ਆਇਆ?
ਨਹੀਂ ਜੀ, ਸਾਨੂੰ ਉਹਦਾ ਕੋਈ ਫਾਇਦਾ ਨਹੀਂ ਆ, ਕੋਈ ਫਾਇਦਾ ਨਹੀਂ ਹੋਇਆ।
ਉਹ ਰੇਤ ਵਿਕੀ?
ਕਿਉਂ, ਰੇਤ ਜਿਹੜੀ ਵਿਕਣੀ ਕੀ ਆ, ਉਹਦਾ ਰੇਤ ਹੈ ਮਾੜੀ ਉੱਤੇ ਪੈਲੀਆਂ ਦੇ ਤਾਂ ਉਹਦਾ ਵਿੱਚ ਜਿਹੜੀ ਕੱਢਣੀ ਉੱਥੋਂ ਖਰਚ ਕਰਕੇ ਬਾਹਰ ਕੱਢਣੀ ਪਈ ਆ ਉਹ।
ਉਹਦਾ ਫਾਇਦਾ ਨਹੀਂ ਹੋਇਆ?
ਕੋਈ ਫਾਇਦਾ ਨਹੀਂ ਉਹਦਾ ਆਇਆ। ਤੇ ਅਸੀਂ ਇਹੋ ਆਨੇ ਸਰਕਾਰ ਅੱਗੇ ਮੰਗ ਆ ਕਿ ਇਹਦਾ ਕੋਈ ਹੱਲ ਕੀਤਾ ਜੇ ਕਿਸੇ ਤਰ੍ਹਾਂ ਵੀ। ਅਸੀਂ ਇਹ ਨਹੀਂ ਕਹਿੰਦੇ ਇਹਨੂੰ ਨਹਿਰੀ ਕਰੋ, ਕਿਸ ਤਰ੍ਹਾਂ ਕਰੋ, ਪੱਕਾ ਕਰੋ, ਪਰ ਇਹਦਾ ਹੱਲ ਕਰੋ ਵੀ ਪੈਲੀ ਐਕਵਾਇਰ ਕਰੋ। ਜਦੋਂ ਪਿੱਛੇ ਪੈਲੀ ਐਕਵਾਇਰ ਕਰ ਲਈ ਆ ਤੇ ਜਿਹੜੇ ਅੱਗੇ ਸੁਣ ਤਾਂ ਨਾ ਪਾਕਿਸਤਾਨ ਵਾਲੇ ਸਮਝਿਆ ਅਜੇ ਤੱਕ। ਜਦੋਂ ਪਾਣੀ ਆਉਂਦਾ ਨਾ, ਕਹਿੰਦੇ ਪਾਕਿਸਤਾਨ ਨੂੰ ਪਾਣੀ ਛੱਡਤਾ ਵੀ ਹੁਣ ਵੇਖ ਵੀ ਪਾਕਿਸਤਾਨ ਵਾਲੇ ਆਣ ਕੇ ਬੈਠੇ ਆ ਕਿ ਜਾਂ ਪੰਜਾਬ ਵਾਲੇ ਆ? ਵੀ ਤੁਹਾਨੂੰ ਜਿਹੜੀਆਂ ਵੋਟਾਂ ਪਾਉਂਦੇ ਨੇ।
ਆ ਇੱਥੋਂ ਹੈੱਡ ਤੋਂ ਬੋਲੀ ਜਾਂਦੇ ਪਾਕਿਸਤਾਨ ਨੂੰ ਪਾਣੀ
ਪਾਕਿਸਤਾਨ ਨੂੰ, ਵੀ ਇਹ ਤੁਹਾਨੂੰ ਪਾਕਿਸਤਾਨ ਵਾਲੇ ਵੋਟਾਂ ਪਾਕਿਸਤਾਨ ਵਾਲੇ ਪਾ ਕੇ ਬਣਾਉਂਦੇ ਆ ਕਿ ਜਾਂ ਪੰਜਾਬੀ ਬਣਾਉਂਦੇ ਨੇ?
ਸਹੀ ਸਹੀ।
ਹੁਣ ਅਸੀਂ ਤਾਂ ਸਥਾਈ ਪੱਕਾ ਨੇਮ ਧਾਰਿਆ ਹੈ ਵੀ ਜੇ ਸਾਡੇ ਤਸ਼ੱਦਦ ਕੀਤਾ, ਅਸੀਂ ਉੱਠਾਂਗੇ ਨਹੀਂ ਜਿੰਨਾ ਚਿਰ ਸਾਡਾ ਮਸਲਾ ਹੱਲ ਨਹੀਂ ਹੁੰਦਾ।
ਜਿੰਨਾ ਚਿਰ ਮਸਲਾ ਹੱਲ ਨਹੀਂ ਹੁੰਦਾ।
ਮੁਆਵਜ਼ਾ ਸਾਡਾ ਬੱਧਾ ਜਾਵੇ ਪੱਕਾ, ਜਾਂ ਇਹਨੂੰ ਨਹਿਰੀ ਕਰਨਾ, ਕਿਸੇ ਤਰ੍ਹਾਂ ਵੀ ਇਹਦਾ ਹੱਲ ਕੀਤਾ ਜਾਵੇ। ਅਸੀਂ ਤਾਂ ਪੱਕਾ ਬਣਾ ਕੇ ਆਏ ਆ ਮਨ ਆਪਦਾ ਵੀ ਜੇ ਸਰਕਾਰ ਤਸ਼ੱਦਦ ਕਰੂਗੀ ਤੇ ਦਰਿਆ ਦੇ ਵਿੱਚ ਛਾਲਾਂ ਮਾਰਾਂਗੇ, ਕੋਈ ਜ਼ਮੀਨਾਂ ਰੁੜ ਗਈਆਂ ਨੇ, ਜ਼ਮੀਨ ਮਾਂ ਹੁੰਦੀ ਹੈ ਕਿਸਾਨ ਦੀ, ਮਾਂ ਰੁੜ ਗਈ ਤਾਂ ਮਗਰ ਅਸੀਂ ਤੁਰੇ ਜਾਵਾਂਗੇ।